ਪੰਜਾਬ ਦੀ ਦੂਜੇ ਨੰਬਰ ਦੀ ਮੰਡੀ ਕੋਟਕਪੂਰਾ ਆ ਜਾਂਦੀ। ਅੱਜ ਕੋਟਕਪੂਰਾ ਦੇ ਵਿੱਚ ਵੀ ਪੰਦਰਾਂ ਸੌ ਨੌਂ ਦੀ ਜਿਹੜੀ ਖਰੀਦ ਹੋਈ ਆ। ਸ਼੍ਰੀ ਅੰਮ੍ਰਿਤਸਰ ਸਾਹਿਬ ਭਗਤਾਂ ਵਾਲੀ ਮੰਡੀ ਦੇ ਵਿੱਚ ਵੀ ਜਿਹੜਾ ਪੰਦਰਾਂ ਸੌ ਨੌਂ ਵਿਕਿਆ ਜੀ। ਹੁਣ ਰੇਟਾਂ ਦੇ ਵਿੱਚ ਜਿਹੜਾ ਵਾਧਾ ਦੇਖਣ ਨੂੰ ਹਰ ਰੋਜ਼ ਮਿਲ ਰਿਹਾ, ਚਾਹੇ ਪੰਜਾਹ ਰੁਪਏ ਦਾ ਵਾਧਾ ਹੁੰਦਾ, ਚਾਹੇ ਤੀਹ ਰੁਪਏ ਦਾ, ਪਰ ਵਾਧਾ ਦੇਖਣ ਨੂੰ ਮਿਲ ਰਿਹਾ। ਪਿਛਲੇ ਕੁਝ ਦਿਨਾਂ ਤੋਂ ਜਿਹੜੇ ਰੇਟਾਂ ਦੇ ਵਿੱਚ ਗਿਰਾਵਟ ਕਾਫੀ ਹੱਦ ਤੱਕ ਆ ਗਈ ਸੀਗੀ ਜੀ। ਤੇ ਲਓ ਜੀ, ਜਿਹੜੇ ਵੀਰ ਨਵੇਂ ਨੇ, ਨਵੇਂ ਚੈਨਲ ਤੇ ਨਵੀਂ ਵੀਡੀਓ ਦੇਖ ਰਹੇ ਆ, ਤੇ ਕਿਰਪਾ ਕਰਕੇ ਆਪਣੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ Facebook page ਨੂੰ ਫੋਲੋ ਕਰਿਓ। ਵੀਡੀਓ ਆਪਣੇ ਦੋਸਤਾਂ, ਸੱਜਣਾ, ਮਿੱਤਰਾਂ ਤੱਕ ਜਿਹੜੀ ਸ਼ੇਅਰ ਕਰਦਿਆ ਕਰੋ, ਤਾਂ ਕਿ ਉਹਨਾਂ ਨੂੰ ਵੀ ਹਰ ਰੋਜ਼ ਰੇਟਾਂ ਸੰਬੰਧੀ ਬਾਸਮਤੀ ਦੇ ਰੇਟ ਕੀ ਚੱਲ ਰਹੇ ਨੇ ਨੌਲੇਜ ਮਿਲਦੀ ਰਹੇ ਜੀ। ਲਓ ਜੀ ਕਿਸਾਨ ਭਰਾਵੋ, ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਛਿਆਸੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਘਰੌੜਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਇੱਕੀ ਰੁਪਏ। ਇੰਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਅਠਾਈ ਸੌ ਰੁਪਏ ਪ੍ਰਤੀ ਕੁਆਂਟਲ। ਨਰੇਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਛੱਬੀ ਸੌ ਅਠੱਤਰ ਰੁਪਏ। ਸ਼੍ਰੀ ਅੰਮ੍ਰਿਤਸਰ ਸਾਹਿਬ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਅਠਾਈ ਸੌ ਇਕਿਆਸੀ ਰੁਪਏ। ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਰਿਹਾ ਸਤਾਈ ਸੌ ਤੇ ਬਿਆਸੀ ਕੁ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਲਓ ਜੀ, ਹੁਣ ਕੋਟਕਪੂਰਾ ਮੰਡੀ ਦੀ ਗੱਲ ਕਰਦੇ ਹਾਂ। ਕੋਟਕਪੂਰਾ ਮੰਡੀ ਪੰਜਾਬ ਦੀ ਦੂਜੇ ਨੰਬਰ ਦੀ ਮੰਡੀ ਹੈਗੀ। ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਛੱਬੀ ਸੌ ਪਚਵੰਜਾ ਰੁਪਏ, ਥੋੜ੍ਹਾ ਜਿਹਾ ਡਾਊਨ ਹੀ ਮੰਨ ਕੇ ਚੱਲੋ ਜੀ। ਚੀਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਇੱਕੀ ਰੁਪਏ। ਕੈਂਥਲ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਕਾਫੀ ਹੱਦ ਤੱਕ ਡਾਊਨ ਲੱਗਿਆ, ਚੌਵੀ ਸੌ ਪੰਜਾਹ ਰੁਪਏ। ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਪੱਚੀ ਰੁਪਏ। ਅੰਮ੍ਰਿਤਸਰ ਭਗਤਾਂ ਵਾਲੀ ਦੇ ਮੰਡੀ ਵਿੱਚ ਜਿਹੜਾ ਟੌਪ ਦਾ ਰੇਟ ਲੱਗਿਆ ਉਨੱਤੀ ਸੌ ਉਨੱਤੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ। ਲਓ ਜੀ, ਲਗਭਗ ਅੰਮ੍ਰਿਤਸਰ ਮੰਡੀ ਦੇ ਵਿੱਚ ਤਿੰਨ ਹਜ਼ਾਰ ਤੱਕ ਰੇਟ ਜਿਹੜਾ ਪਹੁੰਚਣ ਵਾਲਾ ਹੈ। ਟੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਅਠਾਈ ਸੌ ਸੱਤਰ ਰੁਪਏ। ਕਿਸਾਨ ਵੀਰੋ, ਨੌਂ ਸਤੰਬਰ ਦੋ ਹਜ਼ਾਰ ਚੌਵੀ ਦੇ ਰੇਟਾਂ ਦੀ ਅਪਡੇਟ ਸੀ ਹੈ ਜੀ। ਤੇ ਬਾਕੀ ਕਿਸਾਨ ਵੀਰੋ, ਅੱਜ ਮੇਰੇ ਪਿੰਡ ਦੇ ਵਿੱਚ ਜਿਹੜੀ ਸੁਸਾਇਟੀ ਦੇ ਵਿੱਚ ਨਿਲਾਮੀ ਹੋਈ ਹੈ, ਉਸ ਦੀ ਵੀਡੀਓ ਵੀ ਆਪਾਂ ਕੱਲ੍ਹ ਸੁਬਾਹ ਤੱਕ ਜਿਹੜੀ ਅਪਲੋਡ ਕਰ ਕਰ ਦੇਵਾਂਗੇ। ਤੁਸੀਂ ਜੇ ਉਸ ਵੀਡੀਓ ਨੂੰ ਦੇਖਣਾ ਚਾਹੁੰਦੇ ਆ ਵੀ ਕਿਹੜਾ ਸੰਦ ਕਿੰਨੇ ਰੁਪਏ ਰੇਟ 'ਤੇ ਵਿਕਿਆ, ਤੁਹਾਨੂੰ ਐਸਟੀਮੇਟ ਆ ਜਾਏਗੀ। ਜੇ ਤੁਸੀਂ ਵੀ ਸੰਦ ਲੈਣ ਬਾਰੇ ਸੋਚ ਰਹੇ ਹੋ ਤਾਂ ਆਪਣੇ ਚੈਨਲ 'ਤੇ ਕੱਲ੍ਹ ਨੂੰ ਜਿਹੜੀ ਵੀਡੀਓ ਜਾਂ ਅੱਜ ਸ਼ਾਮ ਨੂੰ ਅਪਲੋਡ ਕਰ ਦਿਆਂਗੇ, ਤੇ ਜ਼ਰੂਰ ਜਾ ਕੇ ਉਸ ਨੂੰ ਵਾਚ ਕਰਿਓ, ਚਾਹੇ YouTube 'ਤੇ ਚਾਹੇ Facebook 'ਤੇ। ਆਪਾਂ ਦੋਨੇ ਪਲੇਟਫਾਰਮਾਂ 'ਤੇ ਜਿਹੜੀ ਤੁਹਾਨੂੰ ਵੀਡੀਓ ਅਵੇਲੇਬਲ ਕਰਵਾਉਣੇ ਆ ਜੀ, ਤੇ ਕਰਿਓ ਸਪੋਰਟ ਜੀ, ਹਨਾ। ਵੀਡੀਓ ਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ, ਬਾਕੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ, ਕਿਹੜੀ ਵੈਰਾਈਟੀ ਲੱਗੀ ਆ। ਤੇ ਬਾਕੀ ਕਿਸਾਨ ਭਰਾਵੋ, ਜੇ ਕੋਈ ਵੀ ਵੀਰ ਜਿਹੜਾ ਝੋਨਾ ਵੱਢ ਕੇ ਮੰਡੀ ਦੇ ਵਿੱਚ ਲੈ ਕੇ ਆਉਂਦਾ, ਤੇ ਕਿਸਾਨ ਵੀਰਾਂ ਨਾਲ ਜਿਹੜਾ ਪ੍ਰਤੀ ਏਕੜ ਦਾ ਝਾੜ ਜਿਹੜਾ ਜ਼ਰੂਰ ਸਾਂਝਾ ਕਰੋ। ਇਹ ਹਾਲੇ ਤੱਕ ਵੀ ਝਾੜ ਬਾਰੇ ਆਪਾਂ ਨੂੰ ਜਿਹੜਾ ਅਨੁਮਾਨ ਨਹੀਂ ਕਿਸੇ ਪਾਸੋਂ ਆ ਰਿਹਾ। ਤੇ ਜੇ ਕਿਸੇ ਫਾਰਮਰ ਨੇ ਨਵੀਂ ਢੇਰੀ ਲੈ ਕੇ ਆਂਦੀ ਨਵੇਂ ਸੀਜ਼ਨ ਦੇ ਝੋਨੇ ਦੀ, ਤਾਂ ਜ਼ਰੂਰ ਫਾਰਮਰ ਵੀਰਾਂ ਨਾਲ ਜਿਹੜੇ ਝਾੜ ਸੰਬੰਧੀ, ਰੇਟਾਂ ਸੰਬੰਧੀ ਜਿਹੜੀ ਗੱਲਬਾਤ ਸਾਂਝੀ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕੱਲ੍ਹ ਨੂੰ ਨਵੇਂ ਰੇਟਾਂ ਦੀ ਅਪਡੇਟ ਲੈ ਕੇ ਦੁਬਾਰਾ ਤੋਂ ਫਿਰ ਮਿਲਦੇ।